ਸਾਰਿਆਂ ਨੂੰ ਜੈ ਸ਼੍ਰੀ Ram, ਪਿਆਰ ਭਰੀ ਜੈ ਸ਼੍ਰੀ Ram. ਤੁਹਾਨੂੰ ਸਭ ਨੂੰ ਅਸੀਂ Jagat Punjabi ਚੈਨਲ ਦੇ ਮਾਧਿਅਮ ਦੇ ਰਾਹੀਂ, ਮੈਂ Munish Dheer ਆਪਣੇ Nauhria Ram Dheer ਪਰਿਵਾਰ ਵੱਲੋਂ ਔਰ ਆਪਣੀ ਸਮੁੱਚੀ B J P ਦੀ ਲੀਡਰਸ਼ਿਪ ਵੱਲੋਂ ਵੀ, ਸਾਰੀ ਟੀਮ ਵੱਲੋਂ ਤੁਹਾਨੂੰ ਬਹੁਤ-ਬਹੁਤ ਸ਼ੁਭ ਕਾਮਨਾਵਾਂ ਦਿੰਦੇ ਹਾਂ ਜਿਹੜੇ ਆਉਣ ਵਾਲੇ ਤਿਉਹਾਰ ਸ਼ੁਰੂ ਹੋਣ ਜਾ ਰਹੇ ਆ, ਜਿਵੇਂ ਕਿ ਦੋ ਤਰੀਕ ਤੋਂ ਸਾਡਾ ਬਹੁਤ ਵਡਮੁੱਲਾ ਤਿਉਹਾਰ ਸ਼੍ਰੀ ਰਾਮਲੀਲਾ ਦੁਸਹਿਰਾ ਕਮੇਟੀ ਦੇ Nakodar ਦੁਸਹਿਰਾ ਕਮੇਟੀ ਦੇ ਥਰੂ ਸ਼ੁਰੂ ਹੋਣ ਜਾ ਰਿਹਾ, ਜਿਹੜਾ ਦੁਸਹਿਰਾ ਗਰਾਊਂਡ ਦੇ ਵਿੱਚ ਹੋਣ ਜਾ ਰਿਹਾ। ਦੋ ਤਰੀਕ ਦੇ ਉਪਲਕਸ਼ ਦੇ ਵਿੱਚ ਇਹ ਸਭ ਅਸੀਂ ਸਾਰੀਆਂ ਸੰਗਤਾਂ ਨੂੰ, ਪੂਰੇ ਹਿੰਦੁਸਤਾਨ ਦੇ ਨਿਵਾਸੀਆਂ ਨੂੰ, ਪੂਰੇ ਸਨਾਤਨ ਧਰਮੀਆਂ ਨੂੰ ਔਰ ਸਾਰੇ ਧਰਮਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਤੁਸੀਂ ਇਸ ਮੰਚ ਦੇ ਉੱਪਰ ਆਓ। ਔਰ ਦੁਸਹਿਰਾ ਕਮੇਟੀ ਜਿਹੜੀ ਇਹ ਆਯੋਜਨ ਕਰਦੀ ਹੈ ਹਰ ਸਾਲ, ਮੇਰੀ ਪੰਜਾਹ ਸਾਲ ਦੀ ਉਮਰ ਹੋ ਗਈ ਹੈ ਔਰ ਮੈਂ ਜਦ ਦੀ ਹੋਸ਼ ਸੰਭਾਲੀ, ਅਸੀਂ ਇਸ ਦੁਸਹਿਰਾ ਗਰਾਊਂਡ Nakodar ਦੇ ਵਿੱਚ ਇਹ ਧੂਮ-ਧਾਮ ਦੇ ਨਾਲ ਰਾਮਲੀਲਾ ਤੋਂ ਉਪਲਕਸ਼ ਤੋਂ ਸ਼ੁਰੂ ਕਰਕੇ ਦੁਸਹਿਰਾ ਤੱਕ ਬਹੁਤ ਧੂਮ-ਧਾਮ ਨਾਲ ਮਨਾਉਂਦੇ ਹੋਏ ਦੇਖਦੇ ਆਏ ਹਾਂ, ਸੁਣਦੇ ਆਏ ਹਾਂ। ਸੋ ਅਸੀਂ ਬੇਨਤੀ ਕਰਦੇ ਹਾਂ, ਚਾਹੁੰਦੇ ਹਾਂ ਕਿ ਤੁਸੀਂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਲਿਆ ਕੇ ਉੱਥੇ ਇਸ ਮੰਚ ਦਾ, ਇਸ ਮਰਿਆਦਾ ਪੁਰਸ਼ੋਤਮ ਸ਼੍ਰੀ Ram ਜੀ ਦਾ ਜਿਹੜਾ ਇਹ ਕਿਰਦਾਰ ਹੈ ਉੱਥੇ ਜ਼ਰੂਰ ਦਿਖਾਓ, ਤਾਂ ਜੋ ਸਾਡੀ ਆਉਣ ਵਾਲੀ ਜਿਹੜੀਆਂ ਪੀੜ੍ਹੀਆਂ ਉਹਨਾਂ ਨੂੰ ਇੱਕ ਚੰਗੀ ਸੇਧ ਮਿਲੇ ਔਰ ਸਾਨੂੰ ਮਰਿਆਦਾ ਪੁਰਸ਼ੋਤਮ ਸ਼੍ਰੀ Ram ਦਾ ਆਸ਼ੀਰਵਾਦ ਮਿਲੇ, ਪ੍ਰਭੂ ਹਨੂਮਾਨ ਜੀ ਦਾ ਆਸ਼ੀਰਵਾਦ ਮਿਲੇ, ਮਾਤਾ ਜਾਨਕੀ ਜੀ ਦਾ ਆਸ਼ੀਰਵਾਦ ਮਿਲੇ। ਦੁਸਹਿਰਾ ਜਿਹੜਾ ਪਰਵ ਹੈ, ਰਾਮਲੀਲਾ ਤੋਂ ਸ਼ੁਰੂ ਕਰਕੇ ਦੁਸਹਿਰੇ ਦਾ ਜਦੋਂ ਤਿਉਹਾਰ ਆਉਂਦਾ, ਦਿਨ ਆਉਂਦਾ, ਉਹ ਬਦੀ ਤੇ ਨੇਕੀ ਦਾ ਇੱਕ ਪ੍ਰਤੀਕ ਹੈ। ਉਹਦੇ ਤੋਂ ਰਾਵਣ ਉਹਨਾਂ ਦੇ ਕੋਲੋਂ ਇਹ ਵੀ ਸਿੱਖਣ ਨੂੰ ਮਿਲਿਆ ਕਿ ਉਹ ਗਿਆਨੀ ਸੀ, ਮਹਾਗਿਆਨੀ, ਮਹਾਵਿਦਵਾਨੀ ਕਹੇ ਗਏ। ਉਹਨਾਂ ਦੇ ਕੋਲੋਂ ਸਿੱਖਿਆ ਲੈਤੀ ਵੀ ਜਾਂਦੀ ਹੈ, ਜਿੱਦਾਂ ਰਾਮਚੰਦਰ ਜੀ ਨੇ ਅੰਤਿਮ ਸਮੇਂ ਤੇ ਲਕਸ਼ਮਣ ਜੀ ਨੂੰ ਕਿਹਾ ਕਿ ਇਹਨਾਂ ਦੇ ਚਰਨਾਂ 'ਚ ਜਾ ਕੇ ਸਿੱਖਿਆ ਲੈ। ਔਰ ਉਹ ਬੜੀ ਵੱਡੀ ਗੱਲ ਹੈ ਕਿ ਜਿਹੜੀ ਮੈਸੇਜ ਉਹਨਾਂ ਨੇ ਇਹ ਦਿੱਤਾ ਕਿ ਹਰ ਇੱਕ ਦੇ ਕੋਲੋਂ ਜਿਹਦੇ ਕੋਲੋਂ ਕੁਝ ਸਿੱਖਣ ਨੂੰ ਮਿਲਦਾ ਹੋਵੇ ਸਾਨੂੰ ਸਿੱਖਣਾ ਚਾਹੀਦਾ। ਔਰ ਤੁਹਾਨੂੰ ਇਹ ਹੋਰ ਬੇਨਤੀ ਕਰਦੇ ਹਾਂ ਕਿ Jagat Punjabi ਚੈਨਲ ਦੇ ਮਾਧਿਅਮ ਦੇ ਰਾਹੀਂ ਕਿ ਤੁਸੀਂ ਇਸ ਚੈਨਲ ਤੇ ਇਹ ਸਾਰੇ ਪ੍ਰੋਗਰਾਮ ਨੂੰ ਲਾਈਵ ਦੇਖ ਸਕਦੇ ਹੋ, ਬਟ ਮੇਰੀ ਪਰਸਨਲੀ, ਮੇਰੇ ਪਰਿਵਾਰ ਦੀ ਜਾਂ ਸਾਡੇ ਸਾਰੇ ਸਮਾਜ ਦੀ ਇੱਕ ਇੱਛਾ ਵੀ ਹੋਣੀ ਚਾਹੀਦੀ ਹੈ ਕਿ ਅਸੀਂ ਉੱਥੇ ਜਾ ਕੇ ਵੀ ਦੇਖੀਏ ਲਾਈਵ ਵੀ। ਜਿਹੜੇ ਬਜ਼ੁਰਗ ਮੇਰੇ ਨਹੀਂ ਆ ਸਕਦੇ ਜਾਂ ਜਿਹੜੇ ਘਰੋਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ ਨਹੀਂ ਆ ਸਕਦੀਆਂ, ਘਰ ਦੇ ਰੁਝੇਵਿਆਂ 'ਚ ਬਿਜ਼ੀ ਹੈ, ਉਹ ਘਰ ਲਾਈਵ ਵੀ ਦੇਖ ਸਕਦੇ ਇਸ ਚੈਨਲ ਦੇ ਥਰੂ। ਪੂਰੀ ਰਾਮਲੀਲਾ ਦੋ ਤਰੀਕ ਤੋਂ ਜਦੋਂ ਸ਼ੁਰੂ ਹੋਣੀ ਆ ਦੁਸਹਿਰਾ ਦੇ ਵਾਲੇ ਦਿਨ ਤੱਕ ਪੂਰਾ ਇਹ ਪ੍ਰਸਾਰ ਤੁਹਾਨੂੰ Jagat Punjabi ਚੈਨਲ ਦੇ ਮਾਧਿਅਮ ਦੇ ਰਾਹੀਂ ਦੇਖਣ ਨੂੰ ਮਿਲੇਗਾ ਔਰ ਉਹਦਾ ਆਨੰਦ ਮਾਣੋ, ਉਹਦੇ ਚੋਂ ਸਿੱਖਿਆ ਲਓ ਔਰ ਆਪਣੇ ਸਮਾਜ ਨੂੰ ਇੱਕ ਨਵੀਂ ਸੇਧ ਦਿਓ। ਇੰਨਾ ਹੀ ਕਹਿੰਦੇ ਹੋਏ ਤੁਹਾਡੇ ਤੋਂ ਖਿਮਾ ਦਾ ਜਾਚਕ ਹਾਂ। ਜੈ ਸ਼੍ਰੀ Ram, ਜੈ ਸ਼੍ਰੀ ਹਨੂਮਾਨ ਜੀ। ਬਹੁਤ ਬਹੁਤ ਸ਼ੁਕਰੀਆ।